ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੋ ਗਿਆ ਜੀ ਐਤਵਾਰ, ਤਰੀਕ ਹੋ ਗਈ 18 ਤੇ ਮੌਸਮ ਬਦਲ ਗਿਆ ਹੁਣ, ਤਕਰੀਬਨ ਗਰਮੀ ਜਿਹੀ ਹੋਣ ਲੱਗ ਪਈ ਆ। ਤੇ ਸਵੇਰਾ ਸਵੇਰਾ 8, 8:30, 8:30 ਦਾ ਟਾਈਮ ਆ ਤੇ ਕਾਫੀ ਧੁੱਪ ਜਿਹੀ ਨਿਕਲ ਆਈ ਆ। ਤੇ ਬਾਕੀ ਅੱਜ ਕਬੱਡੀ ਦੇ ਮੈਚ ਵੀ ਆ, ਕੋਵੋ ਵਾਲਿਆਂ ਨੇ ਕਰਾਉਣੇ, ਉਹ ਵੀ ਦੇਖਦੇ ਆ, ਦੇਖਣ ਜਾਵਾਂਗੇ ਦੁਪਹਿਰ ਨੂੰ। ਤੇ ਹਲੇ ਸਵੇਰਾ ਸਵੇਰਾ ਦੇਖਦੇ ਆ ਖੇਤੀਬਾੜੀ, ਇੱਧਰ ਆਪਣੀਆਂ ਸਬਜ਼ੀਆਂ ਸੁਬਜ਼ੀਆਂ ਲਾਈਆਂ ਆ, ਉਹ 'ਚ ਗੇੜਾ ਗੂੜਾ ਮਾਰਦੇ ਆ। ਬਾਕੀ ਗੁੱਡਣੇ ਵਾਲੀਆਂ ਹੋਈਆਂ ਸਬਜ਼ੀਆਂ ਸੁਬਜ਼ੀਆਂ ਵੀ, ਇਹ ਵੀ ਦੇਖਦੇ ਆ, ਇਹਦਾ ਵੀ ਗੁੱਡਦੇ ਗੁੱਡਦੇ ਆ ਜਾਂ ਹੋਰ ਪਾਉਣੇ ਢੇਰ ਢੂਰ, ਇਹਨੂੰ ਪਾਣੀ ਪੂਣੀ ਲਾਉਂਦੇ ਆ। ਚਲੋ ਦਿਖਾਲਦੇ ਅੱਜ ਦੇ ਕਾਰੋਬਾਰ ਜੋ ਚੱਲਦਾ ਦਿਨ ਦਾ, ਤੇ ਬਣੇ ਰਹੋ ਨਾਲ ਵੀਡੀਓ ਦੇਖਣ। ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੋਰ ਵੀਡੀਓ ਦੇਖਣ ਨੂੰ। ਚਲੋ ਮਿਲਦੇ ਹਾਂ ਅੱਜ, ਤੁਹਾਨੂੰ ਦਿਖਾਲਦੇ ਹਾਂ ਸਾਰਾ ਹੀ। ਹੋ ਗਏ ਸਬਜ਼ੀਆਂ ਬੇਲਾਂ ਬੂਲਾਂ ਤਾਂ ਆਪਣੀਆਂ ਹੋਈਆਂ ਤਕਰੀਬਨ ਸਾਰੀਆਂ, ਕੋਈ ਮਰੀ ਮੁਰੀ ਨਹੀਂ, ਸਾਰੀਆਂ ਤਕਰੀਬਨ ਹੋ ਗਈਆਂ। ਆਹ ਫਲੀਆਂ ਦੀਆਂ ਹੋ ਗਈਆਂ, ਆਹ ਮਿਰਚਾਂ, ਮਿਰਚਾਂ ਤਾਂ ਵਿੱਚ ਵਿੱਚ ਲੱਗਣ ਵੀ ਲੱਗ ਪਈਆਂ, ਛੋਟੀਆਂ ਛੋਟੀਆਂ, ਛੋਟੀਆਂ ਛੋਟੀਆਂ ਲੱਗਣ ਵੀ ਲੱਗ ਪਈਆਂ। ਤੇ ਬਾਕੀ ਗੁੱਡਣ ਵਾਲੀਆਂ ਹੈਂ। ਅੱਜ ਦੇਖਦੇ ਆ, ਇਹਦਾ ਗੁੱਡਦੇ ਵੀ ਆ। ਬੈਂਗਣਾਂ ਦੇ ਬੂਟੇ ਵੀ ਉੱਠ ਖੜ੍ਹੇ ਸੋਹਣੇ, ਇਹਨਾਂ ਨੂੰ ਵੀ ਅੱਜ ਪਾਉਣੇ ਆ ਦੇਸੀ ਰੇਹ ਰੂਹ ਪਾਉਣੇ ਆ ਵਿੱਚ, ਗੁੱਡਦੇ ਆ ਤੇ ਲਾਉਣੇ ਪਾਣੀ ਪੂਣੀ। ਬਾਕੀ ਮੌਸਮ ਧੁੱਪ ਨਿਕਲੀ ਹੋ ਆ। ਇੱਧਰ ਫਰੂਟੇ ਵਾਲੇ ਬੂਟੇ ਆ ਸਾਰੇ ਲੱਗੇ ਹੋ। ਤੇ ਲੋਕੀ ਤਕਰੀਬਨ ਐਤਵਾਰ ਕਰਕੇ ਘਰਾਂ 'ਚ ਸੁੱਤੇ ਪਏ ਆ ਅੱਜ, ਹਲੇ ਰੌਣਕ ਮੇਲਾ ਲੱਗਾ ਨਹੀਂ ਬਾਹਰ। ਆਹ ਸਾਡੇ ਗੁਆਂਢੀਆਂ ਦੇ ਟਮਾਟੇ ਆ, ਬੇਲਾਂ ਬੂਲਾਂ ਲਾਈਆਂ ਆ। ਚਲੋ ਘਰ ਨੂੰ ਚੱਲਦੇ ਆ, ਬਾਕੀ ਫਿਰ ਦੇਖਦੇ ਆ ਜੋ ਵੀ ਹੋਇਆ ਅੱਜ ਦਾ ਕਾਰੋਬਾਰ। ਕਰਦੇ ਆ ਸ਼ੁਰੂ ਆਪਣਾ ਕਾਰੋਬਾਰ ਅੱਜ ਦਾ। ਅੱਖਾਂ ਮਲ ਹੁੰਦੀਆਂ, ਕਿੱਦਾਂ ਉੱਠ ਖੜ੍ਹਿਆ ਹੈਂ? ਅੱਖਾਂ ਮਲ ਹੁੰਦੀਆਂ ਹਲੇ, ਹੈਂ? ਹਲੇ ਬੈਟਰੀ ਚਾਰਜ ਨਹੀਂ ਹੋਈ ਹੈ, ਹੈਂ? ਹਲੇ ਬੈਟਰੀ ਚਾਰਜ ਨਹੀਂ ਹੋਈ ਸ਼ਾਨ ਸੂਹ ਦੀ ਹਲੇ। ਆ ਲਓ ਵੀ, ਪਹੁੰਚ ਗਏ ਆ ਹੁਣ ਅਸੀਂ ਕਬੱਡੀ ਟੂਰਨਾਮੈਂਟਾਂ ਤੇ ਕਲਚੋ।
ਤੇ ਹਲੇ ਓਦਾਂ ਸ਼ੁਰੂ ਤਾਂ ਹੋਏ ਨਹੀਂ, ਚਲੋ ਜੋ ਵੀ ਜਦੋਂ ਸ਼ੁਰੂ ਹੁੰਦੇ ਆ ਫਿਰ ਤੁਹਾਨੂੰ ਦਿਖਾਲਦੇ ਆ ਸਾਰੇ ਮੈਚ ਅੱਜ ਦੇ, ਨਾਲੇ ਆਪ ਦੇਖਦੇ ਆ। ਤੇ ਇੱਕ ਬੰਦਾ ਇੱਧਰੋਂ ਸਾਨੂੰ ਮਿਲਣ ਆਇਆ, ਉਧਰੋਂ ਮੈਚ ਦੇਖਣ ਆਇਆ ਸੱਚ, ਕਿੱਥੋਂ ਨਪੋਲੀ ਤੋਂ ਮੈਚ ਦੇਖਣ ਆਇਆ ਇਹ ਬੰਦਾ, ਦੇਖ ਲਾ ਐਡੀ ਦੂਰੋਂ। ਤੇ ਇੱਧਰ ਹਲੇ ਟੀਮਾਂ ਪਹੁੰਚੀਆਂ ਨਹੀਂ ਵਿੱਚ ਸਟੇਡੀਅਮ ਦੇ। ਤੇ ਚਲੋ ਤੁਹਾਨੂੰ ਦਿਖਾਲਦੇ ਆ ਫਿਰ ਅੱਜ ਪ੍ਰੋਗਰਾਮ ਸਾਰਾ ਹੀ ਇੱਥੇ ਦਾ ਅੱਜ। ਸ਼ਾਨ ਦੀਆਂ ਵੀ ਕਬੱਡੀਆਂ ਦੋ ਪਵਾਉਣੀਆਂ ਹੈ। ਹੈਂ ਸ਼ਾਨ, ਲਾ ਲੂੰਗਾ ਦੋ ਜੱਫੇ, ਜੱਫੇ ਲਾ ਦੇ।
ਇਹਦੇ ਵੀ ਜੱਫੇ ਲਵਾ ਦੇ ਦੋ।
ਹੈਂ, ਇਹਦੇ ਵੀ ਦੋ ਜੱਫੇ ਲਵਾ ਦੇਣੇ ਆ।
ਜੇ ਨਿਆਣਿਆਂ ਦੀ ਹੋਈ ਤਾਂ ਜ਼ਰੂਰ ਲਵਾਵਾਂਗੇ।
ਹੈਂ, ਉਹ ਅੱਗੇ ਦੜਾਉਂਦੇ ਹੁੰਦੇ ਸੀ ਨਾ ਨਿਆਣਿਆਂ ਨੂੰ ਉੱਥੇ, ਉਹ ਫਿਰ ਬਾਅਦ ਚ ਮੈਡਲ ਦੇ ਦਿੰਦੇ। ਇੱਕ ਵਾਰੀ ਇਹ ਵੀ
ਨਹੀਂ, ਛੋਟੇ ਛੋਟੇ ਨਿਆਣੇ ਦੀ ਕਬੱਡੀ ਚਾਹੀਦੀ ਪਾਉਣੀ।
ਹਾਂ, ਇੱਕ ਵਾਰੀ ਇਹ ਵੀ ਮੈਡਲ ਲੈ ਕੇ ਆਇਆ ਸੀ ਉੱਥੋਂ, ਟੰਗਿਆ ਇਹਨੇ ਟੀਵੀ ਦੇ ਕੋਲ। ਹੈਂ ਸ਼ਾਨ? ਚਲੋ ਫਿਰ ਚੱਲੀਏ ਗਰਾਊਂਡ ਵੱਲ ਨੂੰ, ਚੱਲਦੇ ਆ, ਗੇੜੀ ਦੇ ਕੇ ਆਉਂਦੇ ਆ ਇੱਕ ਵਾਰੀ। ਚਲੋ ਘੁੰਮ ਕੇ ਆਉਂਦੇ
ਇੱਕ ਰੱਤੇ ਦਾ ਹੋ ਗਿਆ, ਇੱਕ ਭੈਣ ਚੋਦ ਦਾ ਹੋ ਗਿਆ।
ਤੂੰ ਕਹਿੰਦਾ ਚੱਲਦੀਆਂ ਆ।
ਐਨ ਦੁਨੀਆ ਦੀ ਸੁਪਰਸਟਾਰ ਖਿਡਾਰੀ ਜਿਹੜੇ ਅੱਜ ਇਸ ਗਰਾਊਂਡ ਦੇ ਵਿੱਚ ਜ਼ੋਰ ਦਿਖਾਉਣਗੇ ਕਿ ਐਨ ਕਹਿੰਦੇ ਵੇਖਾਂਗੇ ਇਸ ਵੇਲੇ।
ਬਲਜੀਤਾ ਭਾਜੀ ਨਾਗਰੇ ਵਾਲਾ ਬਲਜੀਤਾ ਮੇਰਾ ਵੀਰ। ਬਾਈ ਇੱਕ ਵਾਰੀ ਆਈਂ ਮੇਰਾ ਬਾਈ ਬਲਜੀਤਾ।
ਬਾਈ ਇੱਕ ਮਿੰਟ, ਉਹ ਜੱਸੇ ਬਾਈ ਨੂੰ ਆ ਲੈਣ ਦੇ, ਇਹਨਾਂ ਸਲਾਹ ਕਰਕੇ ਜਿੱਦਾਂ ਵੀ ਕਰਨਗੇ ਵੀ ਇੱਕ ਟੀਮ ਆਪਣੀ ਮਰਜ਼ੀ ਨਾਲ ਕਰਨੀ ਆ, ਟਾਈਆਂ ਪਾ ਕੇ ਅਲੱਗ ਕਰਨੀ ਆ।
ਡੱਗਾ।
ਪੂਲ ਬਣਾਉਣੇ ਨਾ, ਤਿੰਨ ਇੱਧਰ, ਤਿੰਨ ਉੱਧਰ, ਉਹ ਹਰੇਕ ਨਾਲ ਖੇਡੂਗੀ।
ਸਾਡਾ ਵੀਰ ਸੁੱਖਾ ਸ਼ੇਰਗਿੱਲ, ਜਿਹੜੀ ਅੱਜ ਟੀਮ ਖੇਡਣੀ ਆ ਜੱਗੇ ਸ਼ੇਰਗਿੱਲ ਦੇ ਨਾਂ ਦੀ, ਟੌਪ ਦੀ ਟੀਮ ਬਣਾਈ ਆ। ਸਾਰਿਆਂ ਭਰਾਵਾਂ ਦਾ ਧੰਨਵਾਦ ਕਰਦੇ ਆ, ਜਿੰਨੇ ਵੀ ਭਰਾ ਪੁੱਜੇ ਆ ਸੁੱਖੇ ਵੀਰ ਦੇ ਨਾਲ, ਜਿੰਨੇ ਵੀ ਭਰਾ ਪੁੱਜੇ ਆ, ਸਾਰਿਆਂ ਦਾ ਧੰਨਵਾਦ। ਰੱਬ ਵਰਗੇ ਭਰਾ ਪੁੱਜੇ ਸਾਰੇ ਵੀਰ। ਦੀਪ ਮਾਨ, ਮੇਜਰ ਬੋਬੀ ਕਲਿਆਣ, ਇਹ ਵੀ ਵੀਰ ਪੁੱਜੇ ਆ, ਇਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦੇ। ਉੱਚੀਆਂ ਸੇਵਾਵਾਂ ਨੇ। ਉਹ ਸੋਨੀ ਆ ਗਿਆ ਸਾਡਾ ਵੀਰ। ਮੈਂ ਵੀ ਸੋਨੀ ਘਰ ਦਾ ਮੇਲਾ, ਪਰ ਲੇਟ ਹੋ ਗਏ ਆ।
ਮੇਲੇ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਜੀ ਰੰਮੀ, ਮਾਨਮਤੀ ਸ਼ਖਸੀਅਤ, ਜਿਨ੍ਹਾਂ ਦਾ ਵੱਡਾ ਸਹਿਯੋਗ ਹੈ ਇਸ ਕਬੱਡੀ ਕੱਪ ਦੇ ਵਿੱਚ, ਅਹਿਮ ਰੋਲ ਹੈ। ਨਾਲ ਸਰਦਾਰ ਸੁਚੇਤ ਸਿੰਘ ਜੀ, ਸਰਦਾਰ ਗੁਰਜਿੰਦਰ ਸਿੰਘ ਜੀ, ਸਰਦਾਰ ਗੁਰਮੀਤ ਸਿੰਘ ਜੀ, ਸਰਦਾਰ ਕਰਮਜੀਤ ਸਿੰਘ ਜੀ ਖੋਸਾ, ਸਰਦਾਰ ਕੁਲਵਿੰਦਰ ਸਿੰਘ ਜੀ ਚੌਧਰੀ ਯੂਪੀ ਤੇ ਨਾਲ ਸਾਡੇ ਸਰਦਾਰ ਅਮਰੀਕ ਸਿੰਘ ਜੀ ਮੇਨ ਸਪਾਂਸਰ ਨੇ, ਸਰਦਾਰ ਕਰਮਜੀਤ ਸਿੰਘ ਜੀ ਨਾਗਰੀ, ਨਾਲ ਸਰਦਾਰ ਸਤਨਾਮ ਸਿੰਘ ਜੀ ਗਿੱਲ, ਸਰਦਾਰ ਰਛਪਾਲ ਸਿੰਘ ਜੀ ਸੋਨੀ ਤੇ ਨਾਲ ਜਿੰਦਰ ਰੋਮਾਨੋ ਵਾਲੇ ਸਾਡੇ ਸਰਦਾਰ ਦਲਰਾਜ ਸਿੰਘ ਜੀ, ਸਰਦਾਰ ਪਿੰਦਰਜੀਤ ਸਿੰਘ ਜੀ, ਸਰਦਾਰ ਸੱਜਣ ਸਿੰਘ ਜੀ, ਸਰਦਾਰ ਹਰਜੀਤ ਟਵਾਣਾ ਜੀ, ਨਾਲ ਸਰਦਾਰ ਚਰਨਜੀਤ ਸਿੰਘ ਗੁਰਜੰਟ ਬਰੂਨਾ, ਸਰਦਾਰ ਜਸਪਾਲ ਸਿੰਘ ਜੀ ਤੇ ਵਾਈਸ ਪ੍ਰੈਜ਼ੀਡੈਂਟ ਨੇ ਸਾਡੇ ਪਿੰਦਰਪਾਲ ਜੀ ਆਏ ਨੇ ਇਸ ਖੇਡ ਮੇਲੇ ਦੇ। ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ। ਸੰਗਤ ਐਨ ਕਹਿ ਸਕਦੇ ਆ ਜਿਵੇਂ ਮੱਖਣ ਵਾਲੀ ਜੀ ਬੋਲਦੇ ਆ ਕਿ ਠੱਠ ਵੱਜਿਆ ਹੋਇਆ ਹੈ। ਹਲੇ ਮੈਚ ਦੀ ਸ਼ੁਰੂਆਤ ਹੋਣੀ ਹੈ, ਅੱਗੇ ਅੱਗੇ ਦੇਖਿਓ।
ਦੋਨਾਂ ਨੂੰ ਬੇਨਤੀ ਆ, ਆ ਜਾਓ ਬਾਈ।
ਉਹ ਘਰਾਂ ਆ ਗਿਆ।
ਸਾਡਾ ਵੀਰ ਚੰਨਾ ਖੀਰਾ ਵਾਲੀਆ, ਉਹ ਵੀ ਪੁੱਜਾ। ਲੈ ਵੀ ਵੀਰੇ ਵਿਸਲਾਂ ਤਾਂ ਕਰੀਏ। ਉਹ ਨੰਬਰ ਲਿਆ ਬੜਾ ਭਾਰਤ, ਕੈਂਚੀ ਵੱਜ ਗਈ। ਉਹ ਤਗੜਾ ਜੱਫਾ, ਉਹ ਤਗੜਾ ਜੱਫਾ। ਪ੍ਰਭ ਸਿਆਂ ਕੰਮ ਕਰ ਤੇਰਾ ਕਰਦੇ ਕੀ ਚੋਬਰਾ, ਉਹ ਹੱਲਾ ਗੁੱਲਾ।
ਆਹ ਬੱਲੇ ਬੱਲੇ ਕਰਾ ਗਿਆ ਮੇਰੇ ਮਿੱਤਰੋ। ਖੋਜੇ ਵਾਲੀਆ ਹਿੱਕ ਜ਼ੋਰ ਦੇ ਨਾਲ ਜੱਫਾ ਲਗਾ ਗਿਆ। ਆਹ ਦੁਨੀਆ ਵਿੱਚ ਆ ਗਿਆ। ਆਹ ਕਹਿੰਦੇ ਵੇਖਾਂਗੇ ਗੱਭਰੂ ਰੇਡ ਪਾਉਣ ਲਈ ਫਿਰ ਇਸ ਵੇਲੇ ਫਿਰ ਆਹ ਸੋਨੂ ਕਹਿੰਦੇ ਸੰਗੋਜਰੇ ਵਾਲਾ। ਇੱਧਰ ਆਹ ਕਹਿੰਦੇ ਪਿੰਦਰ ਢਲਵਾਨ ਦਾ ਚਹੇਤਾ ਜਿਹਦਾ ਮਾਣ ਕਰਦਾ, ਆਹ ਵੇਖਾਂਗੇ। ਵਾਹ ਵੇ ਗੱਭਰੂ।
ਕਿੱਥੇ ਹੱਥ ਆਉਂਦਾ ਇਹ, ਕਿੱਥੇ ਹੱਥ ਆਉਂਦਾ? ਸਾਡੇ ਭੇਤੀ ਭਾਵੇਂ ਸਾਡੇ ਵੈਰੀ ਬਣ ਗਏ, ਪਰ ਸਾਡੀ ਲੰਕਾ ਪੁੱਤ ਉਹ ਖੇਡਦੀ ਪਈ, ਸਾਡੀ ਲੰਕਾ ਢੋਣੀ ਪੁੱਤ ਖੇਡਦੀ ਪਈ। ਆਹ ਮੁੰਡਾ ਵੱਡਾ ਨੰਬਰ ਜੋੜ ਗਿਆ। ਅਗਲੀ ਕਬੱਡੀ ਪਾਉਣ ਮੁੰਡਿਆ, ਸਰੀਰ ਬਹੁਤ ਸੋਹਣਾ, ਸ਼ੇਰ ਕਹਾਣੀ।
ਆਹ ਸਾਹਮਣੇ ਇਸ ਵੇਲੇ ਹਰੀਪੁਰ ਖਾਲਸਿਆ ਦਾ ਫਿਰ ਕਬੱਡੀ ਪਾਉਣ ਦੇ ਲਈ ਬੱਬਲ ਬਾਬਾ ਖੇਡ ਦੇ ਮੈਦਾਨ ਦੇ ਵਿੱਚ। ਬੱਬਲ ਦੀ ਰੇਡ ਹੈ ਕਿ ਬੀਮਾ ਟੱਪੇ ਕਿਵੇਂ ਸਾਜ਼ ਹੋ ਗਿਆ, ਕੱਦ ਕਾਠ ਹੈ ਮੁੰਡੇ ਦਾ ਕਮਾਲ ਹੋ ਗਿਆ। ਚੜ੍ਹ ਗਈ ਜਵਾਨੀ ਅਸਲੀ ਜੱਟ ਦੇ, ਆਹ ਮੁੰਡਾ ਪਾਉਂਦਾ ਹੈ ਕਬੱਡੀ, ਥਾਪੀ ਮਾਰ ਪੱਟ ਤੇ, ਹਰ ਟੱਕਰ ਸਿਰੇ ਦੀ ਮੇਰੇ ਮਿੱਤਰੋ। ਆਹ ਤਾੜੀਆਂ, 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 ਇੱਕ ਵਾਰੀ ਫੇਰ।
ਭਾਈ 15 15 ਕਬੱਡੀਆਂ ਨੋਟ ਕਰ ਲਿਓ ਬਾਈ।
ਲਓ ਜੀ, ਅਗਲੇ ਮੈਚ ਦੀਆਂ ਟੀਮਾਂ ਤਿਆਰ ਬਰ ਤਿਆਰ ਰਹਿਣਗੀਆਂ।
ਪੂਰੀ ਧਨ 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 ਕਰਾਈ ਹੈ। ਦੇਖੋ ਸਾਹਮਣੇ ਕੈਂਚੀ ਵੱਜ ਗਈ ਤਾਂ ਹਿੱਕ ਤੇ ਬਹਿ ਗਿਆ ਤੇ ਨੰਬਰ ਵੇਖੋ ਉਧਰ ਕਹਿੰਦੇ ਜਾਫੀ ਦਾ ਹੋ ਗਿਆ। ਅਗਲੀ ਕਬੱਡੀ ਮੋਨੂ ਆ ਗਿਆ ਪ੍ਰਸਾਦਪੁਰੀਆ, ਬੜੇ ਲੰਬੇ ਟਾਈਮ ਬਾਅਦ ਗੱਭਰੂ ਕਬੱਡੀ ਪਾਉਣ ਲੱਗਿਆ ਹੈ। ਗੋਡੇ ਤੇ ਸੱਟ ਲੱਗੀ ਸੀ, ਪਰ ਬਾਬਾ ਮਿਹਰ ਰੱਖੇ ਸਰ, ਤਗੜਾ ਖੇਡੇ, ਬੱਲੇ ਬੱਲੇ ਹੋ ਜੂ, ਬੱਲੇ ਬੱਲੇ ਹੋ ਜੂ। ਇਹ ਮੋਨੂ ਹੈ ਪ੍ਰਸਾਦਪੁਰੀਆ, ਇਹਦੀ ਵੀ ਮੰਗ ਬਹੁਤ ਹੈ, ਪਰ ਆ ਮੋਨੂ ਨੇ ਕਹਿੰਦੇ, ਆਹ ਵੇਖੋ ਸਾਹਮਣੇ ਨੰਬਰ ਰੇਡਰ ਦਾ ਹੋ ਗਿਆ। ਸ਼ੇਰ ਕਹਾਣੀ ਮਿੱਤਰਾ, ਸ਼ੇਰ ਕਹਾਣੀ।
ਅਮਰੀਕ ਬਾਈ, ਗੱਲ ਹੋਈ ਸੀ ਇੱਕ ਬਈ, ਜਿਹੜੀ ਟੀਮ ਲੇਟ ਹੋ ਗਈ ਉਹਨੂੰ 200 ਯੂਰੋ ਦਾ ਜੁਰਮਾਨਾ ਹੋਊਗਾ। ਹੁਣ ਮੇਰਾ ਵੀਰ ਤੂੰ ਆਪ ਵੇਖ ਲਈਂ, ਕਮੇਟੀ ਨਾਲ ਨਿਬੜ ਲਈਂ, ਸਾਰੇ ਪਲੇਅਰਾਂ ਨਾਲ ਨਿਬੜ ਲਈਂ, ਕਿੱਦਾਂ ਕਰਨੀ ਆ। ਤੈਨੂੰ ਹਾਕਾਂ ਮਾਰਦੇ ਨੇ ਯਾਰ, ਸਾਨੂੰ 15-20 ਮਿੰਟ ਹੋ ਗਏ ਵੀਰੇ। ਤੁਹਾਨੂੰ 200 ਯੂਰੋ ਜੁਰਮਾਨਾ ਠੁੱਕ ਜਾਣਾ। ਸਿਰਫ 2 ਮਿੰਟ ਹੋਰ ਆ, ਜੇ ਆ ਗਿਆ ਸਹੀ ਆ, ਨਹੀਂ ਤਾਂ ਬਾਈ ਜੁਰਮਾਨਾ ਜਾਇਜ਼ ਵਾ, ਜੁਰਮਾਨਾ ਦੇਣਾ ਪੈਣਾ। ਨੋਟ ਕਰ ਲਈਂ ਮੇਰਾ ਵੀਰ। ਸਾਡੇ ਵੀਰ ਸਾਰੇ ਕੋਟ
ਵੀਰੇ, 1 ਮਿੰਟ ਦਿਓ ਜੀ ਬਸ। ਵੀਰੇ, ਜੇ ਤੇ ਟੀਮ ਨੇ ਖੇਡਣਾ ਤਾਂ ਦੱਸੋ, ਜੇ ਨਹੀਂ ਖੇਡਣਾ ਤਾਂ ਦੱਸੋ। ਇਹ ਕਮੇਟੀ ਬੇਨਤੀ ਹੈ ਯਾਰ, ਦੱਸੋ ਖੇਡਣਾ ਕਿ ਨਹੀਂ? ਇੰਨੇ ਲੋਕ ਬੈਠੇ ਆਪਣਾ ਟਾਈਮ ਕੱਢ ਕੇ ਯਾਰ, ਇਹਨਾਂ ਨੂੰ ਅਸੀਂ ਵੀ ਕੁਝ ਦੱਸੀਏ।
ਭਾਈ ਜੀ, ਸਾਰਿਆਂ ਨੇ ਰਲ ਕੇ ਫੈਸਲਾ ਲਿਆ। ਰੰਮੀ ਭਾਜੀ ਵੀ ਕਹਿੰਦਾ ਸਿਰਫ ਘੜੀ ਦੇ ਟਾਈਮ ਚੱਲਦਾ 2 ਮਿੰਟ ਤੱਕ, ਚਾਹੇ ਘਰ ਦੀ ਟੀਮ ਆ, ਅਸੀਂ ਕੱਟ ਦੇਣੀ ਆ, ਚਾਹੇ ਅਮਰੀਕ ਭਰਾ ਜਿਹੜਾ ਮਰਜ਼ੀ ਹੋਵੇ, ਅਸੀਂ ਟੀਮ ਕੱਟ ਦੇਣੀ ਆ। ਬਾਅਦ ਚ ਨਾ ਰੌਲਾ ਪਾਇਓ ਮੈਂ ਵੀਰੇ। ਓਕੇ ਜੀ। ਹੋਊਗੀ, ਪਰ ਜਿੱਤ ਹੋਣਾ ਦੇ, ਪਰ ਦੇਖੋ, ਆਹ ਭਲਵਾਨ ਆ, ਇਹਦੇ ਨਾਲ ਦਾ ਬੋਰਡ ਵੀ ਸੁੱਕ ਗਿਆ, ਪਰ ਇਹ ਕਬੱਡੀ ਖੇਡਣੀ ਨਹੀਂ ਛੱਡੀ।
ਚੱਲ ਠੀਕ ਹੈ, ਫਿਰ ਕਰੂੰਗਾ।
ਇਹ ਭਲਵਾਨ।
ਸਿਰਾ ਏ ਥਾਪੜ ਕੇ ਆ ਰਿਹਾ ਆ ਮੁੰਡਾ, ਸਿਰਾ ਕਰਾਉਂਦਾ ਮੇਰੇ ਮਿੱਤਰੋ। ਤੇਰਾ ਭਰਾ ਕੈਨੇਡਾ ਦੇ ਮੇਲੇ ਲੁੱਟਦਾ, ਬੱਗੇ ਪਿੰਡ ਦੇ ਦੁੱਲੇ ਦਾ ਚਹੇਤਾ ਹੈ, ਲੱਕੀ ਥਾਬੜਕੇ ਵਾਲਾ, ਤੇ ਉਹਦਾ ਭਰਾ ਨੰਬਰ ਦੇ ਵਾਧੇ ਕਰਦਾ ਹੈ ਮੇਰੇ ਮਿੱਤਰੋ। ਆਓ ਸਾਹਮਣੇ ਰੇਡ ਇਸ ਵੇਲੇ ਦੀ ਸ਼ਾਹ ਆਪਣੀ ਟੀਮ ਦੇ ਪੈਣ ਦੇ ਜਿਹੜੇ ਵਾਧੇ ਕਰਦਾ ਹੈ ਖੇਡ ਦੇ ਮੈਦਾਨ ਦੇ ਵਿੱਚ। ਆਹ ਮੁੰਡੇ।
ਤੇਰਾ ਉਹਨਾਂ ਦੇ ਨਾਲ ਵਿਹਾਰ ਕਿੰਨਾ, ਕਿੰਨਾ ਬੈਂਕ ਬੈਲੈਂਸ ਤੇ ਕਿੰਨੀ ਜਾਇਦਾਦ, ਕਿੰਨਾ, ਕਿੰਨਾ ਬੈਂਕ ਬੈਲੈਂਸ ਤੇ ਕਿੰਨੀ ਜਾਇਦਾਦ ਤੇਰੀ, ਤੇਰਾ ਸੱਜਣਾ ਵੇ ਕਾਰੋਬਾਰ ਕਿੰਨਾ। ਹਾਂਜੀ।
ਡੰਡਾ, ਇਵੇਂ ਹੀ ਭਲਵਾਨੀ ਤੇ ਸਾਡੀ ਪੰਜਾਬੀ ਮਾਂ ਖੇਡ ਕਬੱਡੀ ਖੇਡੀ ਜਾਂਦੀ ਆ। ਪੁਰਾਤਨ ਸਮੇਂ ਦੇ ਵਿੱਚ ਜਿਨ੍ਹਾਂ ਘਰਾਂ ਦੇ ਵਿੱਚ ਖੁੱਲ੍ਹਾ ਰਿਜ਼ਕ ਹੁੰਦਾ ਸੀ ਜਾਂ ਖਾਨਦਾਨੀ ਪਰਿਵਾਰਾਂ ਦੇ ਵਿੱਚੋਂ ਭਲਵਾਨ ਜਾਂ ਕਬੱਡੀ ਦੇ ਖਿਡਾਰੀ ਪਾਏ ਜਾਂਦੇ ਸੀ। ਅਜੋਕੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਵਾ, ਨੌਜਵਾਨਾਂ ਨੂੰ ਸੇਧ ਦੇਣ ਵਾਸਤੇ ਜਿਨ੍ਹਾਂ ਨੇ ਘਰਾਂ ਚੋਂ
ਫੇਰ ਬਣਦੀ ਮੇਰੇ ਮਿੱਤਰੋ। ਲਓ ਸਾਹਮਣੇ ਕਹਿੰਦੇ ਹਰਿਆਣੇ ਵਾਲਾ ਫੇਰ ਕਬੱਡੀ ਕਬੱਡੀ ਕਰਦਾ ਹੋਇਆ ਮੇਰੇ ਮਿੱਤਰੋ। ਤੜਵਾੜਾ ਵਾਲਿਆ, ਸੋਨੇ ਦੀ ਮੁੰਨੀ ਦਿੱਤੀ ਜਾਣੀ ਹੈ, ਉਹ ਮਾਣ ਕਰਦੇ ਆ। ਆਹ ਸਾਹਮਣੇ ਕਹਿੰਦੇ ਵੇਖਾਂਗੇ ਕਬੱਡੀ ਪੈਂਦੀ ਜਾਫੀ ਚਾਰ। ਇੱਧਰ ਕਹਿੰਦੇ ਕੌਣ ਬੱਲੇ ਬੱਲੇ ਕਰਵਾਉਂਦਾ, ਕੌਣ ਢਾਹ ਕੇ ਹਿੱਕ ਤੇ ਬਹਿੰਦਾ।
ਸਰ ਸੁੱਖਾ ਸ਼ੇਰਗਿੱਲ ਨਾਲ ਕਹਿੰਦੇ ਹੰਦਾ ਤੇ ਤਿੰਦਾ ਸਾਡੇ ਵੀਰ ਨੇ, ਲੱਕੀ ਕੋਈ ਸਹਿ ਵਾਲਾ, ਰਵੀ ਗਰੇਵਾਲ ਸਾਡੇ ਵੱਡੇ ਵੀਰ ਨੇ। ਆ ਸਾਹਮਣੇ, ਆ ਸਾਹਮਣੇ ਇੰਦਰ ਨਾਗਰੇ ਵਾਲਾ ਮਿੱਤਰੋ, ਇਹ ਜੋੜ ਗਿਆ। ਇਹ ਆ ਗਿਆ ਢੁੱਡ, ਢੁੱਡ ਬਾਜਵਾ ਦਾ ਪੁੱਤ ਅਗਲੀ ਕਬੱਡੀ ਫੇਰ ਪਾਉਣ ਚੱਲਿਆ ਕਿ ਬਾਬਿਆਂ ਲਈ ਸ਼ਰੀਫ, ਅਸੀਂ ਲੋਕਾਂ ਲਈ ਲਫੰਗੇ ਆ। ਉਹ ਮਾੜਿਆਂ ਨਾਲ ਮਾੜੇ ਅਸੀਂ, ਚੰਗਿਆਂ ਲਈ ਚੰਗੇ ਆ, ਉਹ ਚੰਗਿਆਂ ਲਈ ਚੰਗੇ ਭਰਾਵੋ। ਪਰ ਵੇਖੋ ਟੁੱਟ ਟੁੱਟ ਲੱਗਦਾ ਇੰਦਰ ਕਿ ਨਹੀਂ, ਗੱਲ ਟਾਈਮ ਦੀ ਹੋਣੀ ਹੈ। ਆਹ ਵੇਖੋ ਜ਼ੋਰ ਜਵਾਨੀ, ਜ਼ੋਰ ਜਵਾਨੀ, ਜ਼ੋਰ ਜਵਾਨੀ।
ਬੱਲੇ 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 ਬੱਲੇ।
ਇਹ ਇੰਦਰ।
ਹੋਰ ਮੈਚ ਕਿੱਦਾਂ ਲੱਗੇ? ਵਧੀਆ ਲੱਗੇ ਹੈਂ? ਪੂਰੇ ਆਤੇ ਆ ਨਾ?
ਹੁਣ ਬਸ ਫਾਈਨਲ ਤੇ ਪਹੁੰਚ ਗਏ ਆ।
ਹਾਂ, ਹੁਣ ਫਿਰ ਫਾਈਨਲ।
ਫਾਈਨਲ ਤੇ ਹੁਣ ਹੋਣ ਵਾਲਾ ਹੈਗਾ।
ਹਾਂ।
ਤੇ ਯਾਨੀ ਵਧੀਆ ਐਨ ਮੈਚ ਹੋ ਗਿਆ।
ਵਧੀਆ। ਮੈਂ ਬਾਬਾ ਲੱਭਦਾ, ਬਾਬੇ ਨੇ ਅੱਜ ਪੱਗ ਬੰਨ੍ਹੀ ਦੀ ਹੈ। ਅਗਲਿਆਂ ਮੈਚਾਂ 'ਚ ਪੱਗ ਬੰਨ੍ਹਾਂਗੇ।
ਅਗਲੇ ਮੈਚਾਂ 'ਚ ਦਿਖਾਵਾਂਗੇ।
ਵਧੀਆ।
ਬਹੁਤ ਬਹੁਤ ਧੰਨਵਾਦ ਹੈ ਗੈਰੀ ਰਾਮਗੜ੍ਹੀਆ, ਪ੍ਰਵਿੰਦਰ ਭੰਗਾਲਾ ਜੀ ਸਾਡੇ। ਇਧਰ ਤਜਿੰਦਰ ਨਿੱਜਰ ਤੇ ਹੈਪੀ ਪੁਰੇਵਾਲ ਭਰਾ ਸਾਡੇ ਆ ਜਾਣ। ਗੋਲਡੀ ਪੁਰੇਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਘਰ ਪੁੱਤ ਦੀ ਦਾਤ ਬਖਸ਼ੀ ਹੈ ਕਹਿੰਦੇ ਪਰਮਾਤਮਾ ਨੇ। ਬਹੁਤ ਬਹੁਤ ਮੁਬਾਰਕਾਂ ਨੇ। ਹਾਂਜੀ।
ਹੈਲੋ, ਹਾਂਜੀ, ਬਹੁਤ ਬਹੁਤ ਧੰਨਵਾਦ ਅਸੀਂ ਗਿਆਨੀ ਜੋਧ ਸਿੰਘ ਜੀ, ਜਿਨ੍ਹਾਂ ਨੇ ਆਪਣਾ ਟਾਈਮ ਕੱਢਿਆ।
ਹਾਂਜੀ, ਟੀਮਾਂ ਆ ਜਾਓ ਜਲਦੀ ਨਾਲ ਜੀ, ਰਹਿੰਦੇ ਖਿਡਾਰੀ ਜਲਦੀ ਨਾਲ ਬਾਈ ਬਣਦਾ ਆ ਜਾਓ।
ਆਪਣਾ ਜੁਝਾਰ ਵੀਰ।
ਰਮੇਸ਼ ਰੋਡ ਫਾਸਟ ਫੂਡ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਕ ਸਨਮਾਨ ਪਹਿਲਾਂ ਕਰ ਦਈਏ ਬਾਈ ਬਣਦਾ ਯਾਰ।
ਇਹ ਹੁਸ਼ਿਆਰਪੁਰ ਦੀ ਬੁੱਕਲ 'ਚ ਵਸਿਆ ਇਹ ਸਾਂਝਾ ਪਿੰਡ। ਆਹ ਵੇਖੋ ਸਾਹਮਣੇ, ਇਹਦੇ ਬਾਪ ਨੇ ਬੜੀ ਮਿਹਨਤ ਕੀਤੀ ਹੈ। ਆਹ ਵੇਖੋ ਥਾਪੀ।
ਜਦੋਂ ਸਰਜੀਤ ਕੌਰ ਦੇ ਘਰ ਦਾ ਚਿਰਾਗ ਇਸ ਵੇਲੇ ਕਬੱਡੀ ਪਾਉਣ ਲਈ ਕੌਣ ਇਹ ਸਾਹਮਣੇ ਕਰਦਾ ਕੋਸ਼ਿਸ਼ ਹੈ। ਲਓ ਜੱਫੇ ਲਾਉਂਦਾ, ਇਹ ਰੇਡਾਂ ਪਾਉਂਦਾ। ਆਹ ਸਾਹਮਣੇ ਕਹਿੰਦੇ ਕੌਣ ਇਸ ਵੇਲੇ? ਕੁਝ ਨਹੀਂ ਪੈਂਦੀ ਰੇਡ ਸਾਹਿਬ ਵਾਲੇ ਦਾ ਮੇਰੇ ਮਿੱਤਰੋ। ਆਹ ਕਹਿੰਦੇ ਭਲਾ ਦੋਨੇ ਵਾਲਾ ਫੇਰ ਭਲਾ ਕਹਿੰਦੇ ਜਸਵੀਰ ਰਾਮ ਦਾ ਪੁੱਤ ਹੈ। ਆਹ ਕਹਿੰਦੇ ਮਾਣ ਹੈ ਬਾਬਲੋ ਆਪਣੇ ਜੋੜੇ ਪੁੱਤਾਂ ਤੇ, ਜਿਹੜੇ ਮੇਲੇ ਲੁੱਟਦੇ ਤੇ ਚਰਚਾ ਕਰਵਾਉਂਦੇ ਨੇ। ਆਹ ਸਾਹਮਣੇ ਰੇਡ ਇਸ ਵੇਲੇ ਸੁੱਖਾ ਵਾਧਾ ਹੋਇਆ ਮੇਰੇ ਮਿੱਤਰੋ। ਉਧਰ ਕਹਿੰਦੇ ਸਾਜਨ ਔਲਖ ਹੈ, ਗਰੀਸ਼ ਚੱਠਾ ਭਰਾ ਸਾਡਾ, ਉਹ ਵੀ ਆਏ ਨੇ ਖੇਡ ਮੇਲੇ ਲਾਈਵ ਦੇਖਦਾ ਹੈ। ਮਾਣ ਹੈ ਸਾਡੇ ਭਰਾਵਾਂ ਤੇ। ਲਓ ਸੁੱਖਾ ਰਾਜੇ ਵਾਲੀ ਇਸ ਵੇਲੇ।
ਅਸੀਂ ਕੋਲੇ ਕੋਲ ਪਕਾਈ ਦੇ। ਇੱਕ ਗੱਲ ਪੰਨੇ ਬੱਲੇ ਸੱਜਣਾ, ਪੈਸੇ ਪਿੱਛੇ ਯਾਰ ਨਹੀਂ ਵਟਾਈ ਦੇ, ਓ ਯਾਰ ਨਹੀਂ ਵਟਾਈ ਦੇ। DC, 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 DC. ਆਹ ਕੁਛ ਸਾਧ ਲਿਆ।
20 ਓਵਰ ਕਹਿੰਦੇ ਹੋ ਗਏ ਨੇ ਮੇਰੇ ਮਿੱਤਰੋ।
ਅਗਲੀ ਕਬੱਡੀ ਭਲਵਾਨ ਦੀ ਭੱਜਣ ਉੱਤੇ ਵਾਲਾ ਮਿੱਤਰੋ ਲੱਤੀ ਫੜ ਗਿਆ। ਇਹ ਮੰਗਾ ਰਸੂਲਪੁਰੀਆ ਦਾ ਹੈ, ਇਹ ਮੰਗਾ ਰਸੂਲਪੁਰੀਆ। ਪੰਪ ਵੱਜਦੇ ਹੋਏ, ਪਰ ਕਿੱਥੇ ਕੰਮ ਉੱਠਣਾ ਜਾਂਦਾ ਹੈ। ਕੈਂਚੀ ਆ ਜਾਵੇ ਕੰਮ ਔਖਾ ਹੁੰਦਾ, ਕੰਮ ਔਖਾ ਹੁੰਦਾ। ਪਰ ਯੋਰ, ਪਰ ਯੋਰ, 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 ਯੋਰ ਤੇ ਉੱਥੇ ਤਕਨੀਕ ਕੰਮ ਕਰ ਜਾਂਦੀ ਹੈ, ਉੱਥੇ ਤਕਨੀਕ ਕੰਮ ਕਰ ਜਾਂਦੀ ਹੈ। ਆ ਕਹਿੰਦੇ ਯੋਧਾ ਆ ਗਿਆ, ਜੱਟ ਚੇਲਿਆਂ ਵਾਲੇ ਯੋਧੇ ਦੀ ਕਬੱਡੀ ਹੈ। ਆਓ ਕਬੱਡੀ, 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 ਬਗਾਨੇ ਵਿਹੜੇ ਵਿੱਚ ਆਓ ਕਹਿੰਦੇ ਥਾਪੀਆਂ ਮਾਰਦਾ ਫਿਰਦਾ ਹੈ। ਦੇਖੋ ਸਾਹਮਣੇ, ਆਓ ਭੀੜੀ ਗਲੀ ਵਿੱਚ ਹੋ ਗਿਆ ਟੱਕ।
ਐ ਮੇਰੇ ਮਿੱਤਰੋ, ਆਓ ਯਾਰੀ ਦੀ ਚਰਚਾ ਗੁਰਮੀਤ ਸਿੰਘ। ਉਧਰਲੇ ਪਾਸੇ ਬਲਦੇਵ ਸਿੰਘ ਜੀ ਧਾਰੀਵਾਲ ਸਾਹਿਬ, ਉਹ ਪਰਿਵਾਰ ਦਾ ਵੱਡਾ ਸਹਿਯੋਗ ਆਏ ਇਸ ਕਬੱਡੀ ਕੱਪ ਦੇ ਵਿੱਚ। ਲਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਲਈ ਫਿਰ ਗੱਭਰੂ ਇਸ ਵੇਲੇ ਵਾਧਾ ਹੋਇਆ ਮੇਰੇ ਮਿੱਤਰੋ। ਚਾਰ ਨੇ, ਉਹ ਚਾਰਾਂ ਵਿੱਚੋਂ ਕੌਣ ਇੱਧਰਲੇ ਪਾਸੇ?
ਹਾਂ, ਆਓ ਸਾਹਮਣੇ, ਧੰਨਵਾਦ।
ਸਾਡੇ ਪ੍ਰਧਾਨ ਰਮੀ ਜੀ, ਉਹਨਾਂ ਵੱਲੋਂ ਕਰਨ ਵਾਸਤੇ 50 ਦੇ ਪਾਉਣੇ ਆ। ਮੈਂ ਵੀ ਕਰਨ ਬਾਈ, ਇਹ ਤੇਰੇ ਵਾਸਤੇ ਮਾਨ ਤੇ ਸਨਮਾਨ ਪੁੱਜੇ ਨੇ।
ਕਦੇ ਨਾ ਹਿਸਾਬ ਰੱਖਿਆ ਤੇ ਯਾਰੀਆਂ ਚ ਲਾਏ ਨਾ ਦਿਮਾਗ ਜੱਟੀਏ। ਉਹ ਉੱਚੇ ਲੰਮੇ ਚੋਬਰ ਤੇ ਸਾਨ੍ਹਾਂ ਜਿਹੀ ਚਾਲ ਐ ਨੀ, ਇਟਲੀ ਦੇ ਟੂਲ ਟੰਗੇ ਰਹਿੰਦੇ ਡੱਬਾਂ ਨਾਲ ਐ। ਡੱਬੀਆਂ ਨੇ ਭਰੀਆਂ ਤੇ ਅੱਖ ਰਹਿੰਦੀ ਲਾਲ ਐ ਨੀ, ਚੜ੍ਹਦੀ ਕਲਾ ਚ ਹੁੰਦੇ ਯਾਰ ਜਿੰਨੇ ਨਾਲ ਐ। ਉਹ ਰੱਖੀ ਦਿਲਾਂ 'ਚ ਨਾ ਖਾਰ ਸਾਡਾ ਰਾਖਾ ਕਰਤਾਰ, ਦਿਲਾਂ 'ਚ ਨਾ ਖਾਰ ਸਾਡਾ ਰਾਖਾ ਕਰਤਾਰ, ਉਹਦੇ ਆਸਰੇ ਹੀ ਉੱਡਦੇ ਆ ਯਾਰ ਜੱਟੀਏ। ਮਹਿਫਲਾਂ 'ਚ ਕਦੇ ਨਾ ਹਿਸਾਬ ਰੱਖਿਆ ਤੇ ਯਾਰੀਆਂ 'ਚ ਲਾਏ ਨਾ।
ਦਿਮਾਗ ਜੱਟੀਏ। ਮਹਿਫਲਾਂ 'ਚ ਕਦੇ ਨਾ ਹਿਸਾਬ ਰੱਖਿਆ ਤੇ ਯਾਰੀਆਂ ਚ ਲਾਏ ਨਾ ਦਿਮਾਗ ਜੱਟੀਏ। ਉਹ ਜਾਤਾਂ ਪਾਤਾਂ ਵਾਲਾ ਕੋਈ ਰੱਖਿਆ ਫਰਕ ਨੀ, ਕਬੱਡੀ ਦੇ ਸ਼ੌਕੀਨ ਵਾਲਾ ਭੋਰਦੇ ਠਰਕ ਨੀ। ਉਹ ਜੱਸਾ ਯਾਰਾਂ ਦੀਆਂ ਯਾਰੀਆਂ ਤੋਂ ਜਿੰਦ ਵਾਰਦਾ, ਦੂਰ ਰੱਖੀ ਦੇ ਜੋ ਬਣਦੇ ਸਟਾਰ ਜੱਟੀਏ। ਮਹਿਫਲਾਂ 'ਚ ਕਦੇ ਨਾ ਹਿਸਾਬ ਰੱਖਿਆ ਤੇ ਯਾਰੀਆਂ 'ਚ ਲਾਏ ਨਾ ਦਿਮਾਗ ਜੱਟੀਏ। ਮਹਿਫਲਾਂ 'ਚ ਕਦੇ ਨਾ ਹਿਸਾਬ ਰੱਖਿਆ ਤੇ ਯਾਰੀਆਂ 'ਚ ਲਾਏ ਨਾ ਦਿਮਾਗ ਜੱਟੀਏ।
ਕਬੱਡੀ ਖੇਲਦੇ ਆ? ਨਹੀਂ, ਨਹੀਂ। ਹਾਂ। ਇਹ ਦੇਖ ਲੈ ਕਿੱਦਾਂ ਕਰਨੀ ਆ ਭਲਵਾਨ। ਢਾਹ ਲਓ ਇਹਨੂੰ, ਢਾਹ ਲਓ, ਢਾਹ ਲਓ ਇਹਨੂੰ।
ਦੋਨੇ ਪਾ ਦਿੰਦੇ ਇੱਕ ਇੱਕ ਪਾਸੇ।
ਹੈਂ?
ਇੱਕ ਇੱਕ ਪਾਸੇ ਕਰ ਦਿੰਦੇ ਦੋਨਾਂ ਨੂੰ।
ਓ।
ਬਹੁਤ ਬਹੁਤ ਮੁਬਾਰਕਾਂ। ਭਰਾਵਾਂ ਨੇ ਖੜੇ ਪੈਰ ਟੀਮ ਕੀਤੀ ਤਿਆਰ, ਭਾਵੇਂ ਕੋਈ ਚੱਕਰ ਨਹੀਂ, ਜਿੱਦਾਂ ਵੀ ਆ। ਫਲਜਿੰਦਰ, ਆ ਫੜੋ ਜੀ। ਫਲਜਿੰਦਰ ਜੀ, ਆਓ ਜੀ। ਫਲਜਿੰਦਰ ਸਾਡੇ ਬਹੁਤ ਹੀ ਬੜੇ ਮਾਣਯੋਗ ਸਤਿਕਾਰਯੋਗ। ਬਈ ਅਗਲਾ ਦੱਸੋ। ਲਓ ਜੀ, ਲਓ ਮਹਾਰਾਜ, ਮੈਂ ਘਰੇ ਚੱਲ ਜਾਂਦਾ, ਕਿਹੜੀ ਗੱਲ ਆ। ਟੋਨੀ ਸਾਡਾ ਬਾਈ, ਇਹ ਲੋਧੀ ਵਾਲਾ ਬਾਈ ਹੈ, ਟੋਨੀ ਲੋਧੀ। ਆ ਵੀਰੇ, ਸਾਰਾ ਦਿਨ ਬਹੁਤ ਵੱਡਾ ਸਹਿਯੋਗ ਰਿਹਾ ਵੀਰ ਦਾ, ਬਹੁਤ ਵੱਡਾ ਸਹਿਯੋਗ ਹੈ ਇਸ ਵੀਰ ਦਾ। ਲਓ ਜੀ, ਮਾਨ ਸਨਮਾਨ ਰਾਣਾ ਸਾਹਿਬ। ਆਓ ਬਾਈ ਜੀ, ਰੈਸਟੋਰੈਂਟ ਵਾਲੇ ਨੇ ਸੱਦੇ ਨੇ, ਰੀਗਲ ਰੈਸਟੋਰੈਂਟ ਬ੍ਰੇਸ਼ੀਆ, ਪੰਜਾਬ ਰੈਸਟੋਰੈਂਟ। ਬਾਈ ਜੀ, ਹੋਲਡ ਕਰ ਦਿਓ ਜੀ,
ਮੈਂ ਸ਼ਰਕਾਰ ਆਇਆ, ਉਹਦੇ ਵੀ ਮੈਂ ਜਾ ਆਇਆ। ਉਹਨੇ ਮੈਨੂੰ ਪੁੱਛਿਆ, ਕਹਿੰਦਾ ਭਾਈ ਤੈਨੂੰ, ਕਹਿੰਦਾ ਵੀ ਕੋਈ ਚੈੱਕ ਕਰ, ਚਲਾ ਕੇ ਫੜ ਕੇ।
ਰੀਗਲ ਰੈਸਟੋਰੈਂਟ, ਬਹੁਤ ਬਹੁਤ ਧੰਨਵਾਦ। ਇਹ ਭਰਾ ਦੀ ਮਿਹਰ ਹੈ।
ਫਾਈਨਲ ਚੱਲਣ ਲੱਗਾ, ਫਾਈਨਲ ਦਿਖਾਉਂਦੇ ਆ, ਆ ਜਾਓ। ਫਾਈਨਲ ਲੱਗਾ ਤੇ ਅੱਖਾਂ 'ਚ ਪੈਣਾ ਤੁਹਾਡਾ। ਉਧਰ ਚੱਲਦੇ ਆ।
ਤੁਰਿਓ, ਤੁਰਿਓ ਬਾਈ, ਛੇਤੀ ਆ ਜਾਓ।
ਮੈਚ ਦੇਖਣੇ ਕਿ ਮੈਚ, ਸ਼ਰਾਰਤਾਂ ਨਹੀਂ ਕਰਨੀਆਂ।
ਪਤਾ ਲੱਗ ਗਿਆ, ਹੈਲਤਾਂ ਨਹੀਂ ਕਰਨੀਆਂ।
ਤੁਹਾਨੂੰ ਕਹਿੰਦੇ ਸੀ।
ਆ ਜਾਓ ਬਾਈ ਜੀ, ਆ ਜਾਓ। ਲਓ ਵੀ ਦਰਸ਼ਕੋ, ਬਹਿ ਜੀ ਹੁਣ, ਇੱਕ ਵਾਰੀ ਆ ਜਾਓ ਮੇਰੇ ਭਾਈ। ਹੋ ਕੇ ਮੂਹਰੇ ਮੂਹਰੇ ਇੱਕ ਜਗ੍ਹਾ।
ਬਹਿ ਜਿਓ, ਕਿਉਂਕਿ ਮੈਚ ਬਹੁਤ ਤਗੜਾ ਲੱਗਣਾ ਹੈ। ਇਸ ਕਰਕੇ ਬਾਈ ਇਹ ਬਾਹਰੋਂ ਕੋਈ ਵੀ ਬੰਦਾ ਵਾਧੂ ਨਾ ਅੰਦਰ ਆਵੇ ਬਾਈ, ਇਹ ਗੱਲ ਨੋਟ ਕਰ ਲਿਓ। ਗਰਾਊਂਡ ਵਿੱਚ ਸੋਨੀ ਬਾਵਲਾ, ਸੁੱਖਾ ਸ਼ੇਰਗਿੱਲ, ਬਲਜੀਤਾ ਵੀਰੇ ਤੋਂ ਬਾਅਦ ਕੋਈ ਬੰਦਾ ਨਾ ਹੋਵੇ ਸਕੋਰਾਂ ਤੋਂ ਇਲਾਵਾ। ਇਹ ਗੱਲ ਨੋਟ ਕਰ ਲਿਓ ਬਾਈ। ਜੇ ਪੈਸੇ ਦੇਣੇ ਮੇਰਾ ਵੀਰ ਪੈਸੇ ਫੜਾ ਕੇ ਬਾਹਰ ਚਲ ਜਾਓ। ਹੱਥ ਜੋੜ ਕੇ ਬੇਨਤੀ ਕਰੂੰਗਾ, ਵਿੱਚ ਰੱਛ ਨਾ ਪਾਇਓ। ਦਰਸ਼ਕ ਦੇ ਲੋਕ ਨੇ ਤਾਵਲੇ ਬਹਿ ਗਏ ਚੁੱਪ ਕਰਕੇ। ਇਸ ਕਰਕੇ ਪੈਸੇ ਫੜਾਇਓ ਖਿਡਾਰੀਆਂ। ਬਾਈ ਬੰਦੇ ਬਾਹਰ ਹੋ ਜਾਓ, ਵਾਧੂ ਬੰਦੇ ਬਾਹਰ ਹੋ ਜਾਓ। ਬਾਹਰ ਕੱਢੋ ਬਾਹਰ। ਪਹਿਲੀ ਕਬੱਡੀ, ਪਹਿਲੀ ਕਬੱਡੀ ਪੈ ਗਈ, ਪਹਿਲੀ ਕਬੱਡੀ ਪੈ ਗਈ ਮਿੱਤਰ ਦੀ। ਉਹ ਵੇਖੋ ਸਾਹਮਣੇ, ਉਹ ਡੀਸੀ ਹੈ। ਇਹ ਵੇਖੋ, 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 ਉਹ ਤਗੜਾ ਨੰਬਰ ਜੋੜ ਲਿਆ, ਉਹ ਤਗੜਾ ਨੰਬਰ ਜੋੜ ਲਿਆ। ਉਹ
ਉਹਨਾਂ ਦੀ ਸ਼ੁਰੂਆਤ ਟੱਕਰ ਸਿਰੇ ਦੀ ਮੇਰੇ ਮਿੱਤਰੋ। ਇਹ ਫਸ ਗਿਆ ਮੈਚ, ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ। ਕੋਈ ਕਹਿੰਦਾ ਕੋਈ ਜਿੱਤੂ ਤੇ ਕੋਈ ਕਹਿੰਦਾ ਸਾਡੇ ਵਾਲੀ ਜਿੱਤੂ। ਗੱਲ ਸਮੇਂ ਦੀ ਹੈ ਮੇਰੇ ਮਿੱਤਰੋ। ਆਹ ਸਾਹਮਣੇ ਕਹਿੰਦੇ ਸੁੱਖਾ, ਸੁੱਖਾ ਤੇ ਨੰਨੂ, ਨੰਨੂ ਤੇ ਸੁੱਖਾ। ਲੋ ਟੱਕਰ, ਟੱਕਰ, ਟੱਕਰ ਪਿਆ ਮੇਰੇ ਮਿੱਤਰੋ। ਉਧਰ ਅਮਨ ਧੋਤੜ ਤੇ ਪਵਨ ਧੋਤੜ, ਗੁਰਜਾਰੇ ਵਾਲੇ ਭਰਾ ਨੇ ਸਾਡੇ, ਤੇ ਐਨ ਕਹਿੰਦੇ ਦੋ ਸਗੇ ਭਰਾਵਾਂ ਦਾ ਪਿਆਰ ਹੈ। ਤਾਂ ਸਾਹਮਣੇ ਕਹਿੰਦੇ ਭੰਡਾਲਾ ਵਾਲਾ ਤੇ
ਓ ਬਿੰਦਰੀ ਦੇ ਭੰਡਾਲਾ ਵਾਲਾ, ਬੰਦਰੀ ਦੇ ਭੰਡਾਲਾ ਵਾਲਾ, ਅਮਨ ਧੋਤੜ, ਪਵਨ ਧੋਤੜ ਦੇਖਦੇ ਹੋਏ ਮੈਚ ਨੂੰ। ਬੱਲੇ, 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 ਬੱਲੇ। ਆਓ ਸਿਰੇ ਦਾ ਮੈਚ। ਧੋਤੜ ਸਾਹਿਬ, ਜਰਾ ਸਨੈਪਚੈਟ ਤਾਂ ਪਾ ਲਈਏ, ਜਰਾ ਸਨੈਪਚੈਟ ਤਾਂ ਪਾ ਲਈਏ। ਅਗਲੀ ਕਬੱਡੀ ਕਰਨਾ ਮਿੱਤਰੋ।
ਲਓ ਸਾਹਮਣੇ ਕਹਿੰਦੇ ਕਰਨ ਘੁੱਗਛੋਰ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਖੇਡ ਦੇ ਮੈਦਾਨ ਦੇ ਵਿੱਚ। ਆ ਇੰਦਰ ਹੈ, ਇਹਦਾ ਕੋਹਾਲਾ ਪਿੰਡ ਹੈ ਮੇਰੇ ਮਿੱਤਰੋ। ਲਓ ਸਾਹਮਣੇ ਕਹਿੰਦੇ ਟੱਕਰ ਬਰਾਬਰ ਦੀ, ਟੱਕਰ ਬਰਾਬਰ ਦੀ।
ਇਸ ਵੇਲੇ ਕਿ ਕਰਮਾਂ ਵਾਲੀਆਂ ਮਾਵਾਂ ਜੰਮਣ ਪੁੱਤ ਦਲੇਰਾਂ ਨੂੰ, ਉਹ ਦੁਨੀਆ ਵੀ ਕਰਦੀ ਪਿਆਰ ਇਹਨਾਂ ਬੱਬਰ ਸ਼ੇਰਾਂ ਨੂੰ।
ਆਹ ਦੁਨੀਆ ਵੀ ਕਰਦੀ ਪਿਆਰ ਇਹਨਾਂ ਬੱਬਰ ਸ਼ੇਰਾਂ ਨੂੰ। ਇਹ ਬੱਬਰ ਸ਼ੇਰ ਨੇ। ਆਹ ਸਾਹਮਣੇ ਕਹਿੰਦੇ ਟੱਕਰ। ਏ ਹੇ ਹੇ। ਇਹ ਕਰੀ ਇਟਲੀ ਵਾਲੇ, ਤਾੜੀ ਨਾ ਮਾਰ ਲਿਓ ਫਿਰ।
ਜੱਗਾ ਜੰਮਿਆ ਤੇ ਮਿਲਣ ਵਧਾਈਆਂ।
ਆਹ ਵੱਡਾ ਹੋ ਕੇ ਕਬੱਡੀ ਖੇਡਦਾ। ਇਹ ਕਹਿੰਦੇ ਬੱਲੀ ਦਾ ਵੀਰ ਹੈ ਤੇ ਬੱਲੀ ਕਹਿੰਦਾ ਪੰਜਾਬ ਰੈਸਟੋਰੈਂਟ ਚਲਾਉਂਦਾ ਮੇਰੇ ਮਿੱਤਰੋ। ਆਹ ਸਾਹਮਣੇ ਕਹਿੰਦੇ ਕਬੱਡੀ, ਕਬੱਡੀ, ਕਬੱਡੀ। ਪਰ ਬਾਜੂ ਇਹਦਾ ਹੋਰ ਕੁਝ ਕਰਨਾ ਪੈਣਾ ਹੈ। ਆਹ ਸਾਹਮਣੇ ਕਹਿੰਦੇ ਕਬੱਡੀਆਂ ਪੈਂਦੀਆਂ ਤੇ ਜੱਫੇ ਲੱਗਦੇ। ਇੰਗਲੈਂਡ ਵਾਲਾ ਫੇਰ।
ਫੇਰ ਆ ਗਿਆ ਇੰਗਲੈਂਡ ਵਾਲਾ, ਫੇਰ ਆ ਗਿਆ। ਆਹ ਵੇਖੋ ਸਾਹਮਣੇ।
ਬਰਾਬਰ ਦਾ। ਇੱਕ ਬੇਨਤੀ ਹੈ, ਆਪਾਂ ਲਾਈਨ ਥੋੜਾ ਚਾਰ ਚਾਰ ਗੱਠਾਂ ਪਿੱਛੇ ਹੋ ਜਾਈਏ, ਇਹਨਾਂ ਦਾ ਕੁਝ ਜਾਣਾ ਨਹੀਂ।
ਸੁੱਖਾ ਆ ਗਿਆ। ਲੈ ਵੀ ਸਾਬੀ ਖਾਨ ਵੀਰੇ ਜੇ ਜੱਫਾ ਲਾ ਗਿਆ ਜੱਸਾ ਵੱਲੋਂ ਤੇ ਸਾਬੀ ਢੰਡੋਵਾਲ ਵੱਲੋਂ 50 ਕਿਲੋ ਦੇ ਮਾਨ ਸਨਮਾਨ। ਉਹ ਵੇਖੋ ਸਾਹਮਣੇ। ਏ
ਇੱਥੇ ਜੱਫਾ। ਆ ਪਲੇਅਰ ਆਇਆ, ਇੱਕ ਮਿੰਟ ਮੂਹਰੇ ਆ, ਫੋਟੋ ਕਰਾ ਦਈਏ। ਕੀਪੇ ਘੈਂਟ ਬੰਦੇ, ਚਲੋ। ਹਾਂਜੀ, ਹਾਂਜੀ। ਆ ਜਾਫੀ ਦੱਸੀਏ, ਜਾਫੀ। ਕਲੀਅਰ, ਕਲੀਅਰ।
ਹੈ, ਸਮਾਪਤੀ ਹੋ ਗਈ, ਸਮਾਪਤੀ।
ਇੱਕ ਮਿੰਟ, ਇੱਕ ਮਿੰਟ। ਆ ਭਾਈ ਤੁਹਾਡੇ ਵੱਲ ਇੱਕ।
ਸਮਾਪਤੀ ਹੋ ਗਈ ਮੈਚ ਦੀ।
ਹਵੇਲੀ ਰੈਸਟੋਰੈਂਟ ਵਾਲੇ ਸਾਡੇ ਬਿੱਲੂ ਭਾਜੀ।